ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੰਗਤ ਜੀ, ਵਿਸਾਖੀ ਤੋਂ ਪਹਿਲਾਂ ਤਿੰਨ ਨਾਮ ਵਾਲਿਆਂ ਦੀ ਐਸੀ ਕਿਸਮਤ ਚਮਕੇਗੀ ਕਿ ਤੁਹਾਡੇ ਗੁਆਂਢੀ ਤੇ ਤੁਹਾਡੇ ਦੁਸ਼ਮਣ ਮੱਚ ਹੀ ਉੱਠਣਗੇ। ਤੁਸੀਂ ਜਲਦੀ ਜਲਦੀ ਇਹ ਬੋਲਣਾ ਸ਼ੁਰੂ ਕਰ ਦਿਓ। ਤੁਸੀਂ ਜਿੰਨੀ ਜਲਦੀ ਇਸ ਨੂੰ ਬੋਲਣਾ ਸ਼ੁਰੂ ਕਰੋਗੇ, ਤੁਹਾਡੇ ਓਨੇ ਹੀ ਜਿਹੜੇ ਨੁਕਸਾਨ ਹੋਏ ਆ ਉਹ ਸਾਰੇ ਪੂਰੇ ਹੋ ਜਾਣਗੇ। ਸੰਗਤ ਜੀ, ਕਈ ਲੋਕ ਆਪਣੀ ਕਿਸਮਤ ਚਮਕਾਉਣ ਲਈ ਲਾਟਰੀ ਪਾਉਂਦੇ ਆ ਵੀ ਰਾਤੇ ਰਾਤ ਸਾਡੀ ਲਾਟਰੀ ਨਿਕਲ ਆਵੇ ਤੇ ਅਸੀਂ ਕਰੋੜਪਤੀ ਬਣ ਜਾਈਏ। ਬਹੁਤ ਲੋਕ ਐਸੇ ਹੁੰਦੇ ਆ ਜੋ ਕਿ ਪੈਸਾ ਵੱਧ ਕਮਾਉਣ ਦੇ ਚੱਕਰ 'ਚ, ਤਰੱਕੀ ਹੋਣ ਕਰਨ ਦੇ ਚੱਕਰ 'ਚ ਸ਼ਾਰਟਕੱਟ ਅਪਣਾ ਲੈਂਦੇ ਆ ਤੇ ਮੁੜ ਕੇ ਉਹਨਾਂ ਨੂੰ ਅੱਧ ਵਿਚਾਲੇ ਇਹੋ ਜਿਹੀਆਂ ਦਿੱਕਤਾਂ ਆਉਂਦੀਆਂ ਕਿ ਉਹ ਨਾ ਅੱਗੇ ਜਾਣ ਜੋਗੇ ਹੁੰਦੇ ਆ ਤੇ ਨਾ ਪਿੱਛੇ ਜਾਣ ਜੋਗੇ ਹੁੰਦੇ ਆ। ਜਿਹੜਾ ਸਵਾਦ ਆਪਣੇ ਹੱਥੀਂ ਕਿਰਤ ਮਿਹਨਤ ਕਰਨ 'ਚ ਆ ਨਾ, ਉਹ ਫਿਰ ਸ਼ਾਰਟਕੱਟ 'ਚ ਤਾਂ ਤੁਹਾਨੂੰ ਨਹੀਂ ਮਿਲਣਾ। ਕਈ ਲੋਕ ਐਸੇ ਵੀ ਆ ਜੋ ਕਿ ਕਹਿੰਦੇ ਸਾਡੀ ਬੈਠੇ ਬਿਠਾਇਆਂ ਦੀ ਕਿਸਮਤ ਤੰਗ ਚਮਕ ਜੇ, ਮੈਂ ਬੈਠਾ ਹੋਵਾਂ ਤੇ ਉੱਪਰੋਂ ਰੱਬ ਨੋਟਾਂ ਦਾ ਭਰਿਆ ਬੈਗ ਸਿੱਟ ਦੇਵੇ ਤੇ ਮੇਰੀ ਕਿਸਮਤ ਚਮਕ ਜੇ। ਜਾਂ ਆਪਾਂ ਕਹਿੰਦੇ ਆ ਕਿ ਅਸੀਂ ਤੁਰੇ ਜਾਈਏ ਰਾਹ 'ਚ ਸਾਨੂੰ ਬੜੇ ਸਾਰੇ ਪੈਸੇ ਡਿੱਗੇ ਮਿਲ ਜਾਣ, ਜਿਸ ਨਾਲ ਸਾਡੀ ਕਿਸਮਤ ਚਮਕ ਜੇ। ਤੇ ਜਾਂ ਆਪਾਂ ਇੱਕ ਗੱਲ ਹੋਰ ਆ ਕਹਿ ਦਿੰਦੇ ਆ, ਇੱਥੋਂ ਇੱਕ ਖਜ਼ਾਨਾ ਲੱਭ ਜੇ, ਇੱਥੋਂ ਪੱਟੀ ਖਜ਼ਾਨਾ ਲੱਭ ਜੇ। ਇਹ ਅੱਜ ਦੇ ਟਾਈਮ 'ਚ ਬਹੁਤ ਵੱਡਾ ਕਰੇਜ਼ ਚੱਲ ਰਿਹਾ ਵਾ। ਸਾਧ ਸੰਗਤ ਜੀ, ਇਹ ਇੱਦਾਂ ਹਰ ਕਿਸੇ ਨਾਲ ਨਹੀਂ ਹੁੰਦਾ, ਕੋਈ ਗਿਣਵੇਂ ਚੁਣਵੇਂ ਬੰਦੇ ਨਾਲ ਹੀ ਇੱਦਾਂ ਹੁੰਦਾ ਵਾ। ਕੋਈ ਆਪਾਂ ਕਹਿ ਦਈਏ ਸੌ ਚੋਂ ਇੱਕ ਡੇਢ ਪਰਸੈਂਟ ਲੋਕਾਂ ਨਾਲ ਹੀ ਇਹੋ ਜਿਹਾ ਹੁੰਦਾ ਵਾ। ਹਰ ਬੰਦੇ ਲਈ ਪਰਮਾਤਮਾ ਨੇ ਅਲੱਗ-ਅਲੱਗ ਸਥਿਤੀ ਤੈਅ ਕੀਤੀ ਹੋਈ ਆ। ਮਹਾਂਪੁਰਖਾਂ ਨੇ ਇੱਕ ਬੜੀ ਸੋਹਣੀ ਗੱਲ ਕਹੀ ਸੀ, ਕਹਿੰਦੇ ਜੇ ਤੂੰ ਕਾਮਯਾਬੀ ਚਾਹੁੰਦਾ, ਜੇ ਤੂੰ ਸਕਸੈਸ ਚਾਹੁੰਦਾ, ਤਾਂ ਤੂੰ ਕਦੇ ਵੀ ਕਿਸੇ ਬੰਦੇ ਕੋਲੋਂ ਆਸ ਨਾ ਰੱਖੀਂ। ਜੇ ਤੂੰ ਆਪਣੀ ਉਚਾਈ 'ਤੇ ਤਰੱਕੀ ਕਰਨਾ ਚਾਹੁੰਦਾ, ਸਿਖਰਾਂ 'ਤੇ ਪਹੁੰਚਣਾ ਚਾਹੁੰਦਾ, ਤਾਂ ਤੂੰ ਕਿਸੇ ਬੰਦੇ ਕੋਲੋਂ ਨਹੀਂ ਆਸ ਰੱਖਣੀ। ਕਹਿੰਦੇ ਜੇ ਤੂੰ ਸਕਸੈਸ ਚਾਹੁੰਦਾ ਹੀ ਆ ਨਾ, ਤੇ ਤੂੰ ਗੁਰੂ ਦੇ ਅੱਗੇ, ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਗੁਰੂ ਦੇ ਅੱਗੇ ਅਰਦਾਸ ਕਰ, ਸਕਸੈਸ ਤਾਂ ਤੈਨੂੰ ਆਪ ਹੀ ਮਿਲ ਜਾਣੀ ਹੈ, ਕਿਉਂਕਿ ਤੇਰੀ ਅਰਦਾਸ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਖੜ੍ਹ ਕੇ ਤੂੰ ਅਰਦਾਸ ਕਰ, ਤੂੰ ਬਾਣੀ ਪੜ੍ਹ, ਤੂੰ ਪਾਠ ਕਰ, ਤੂੰ ਤੇ ਸਕਸੈਸ ਤਾਂ ਆਪਣੇ ਆਪ ਹੀ ਤੇਰੇ ਅੱਗੇ ਭੱਜੀ ਆਉਣੀ ਹੈ, ਤੈਨੂੰ ਕਿਸੇ ਕੰਮ 'ਚ ਕੋਈ ਰੁਕਾਵਟ ਨਹੀਂ ਆਉਣੀ। ਜੇਕਰ ਤੁਹਾਨੂੰ ਅਰਦਾਸ ਨਹੀਂ ਕਰਨੀ ਆਉਂਦੀ ਤਾਂ ਤੁਸੀਂ ਗੁਰੂ ਘਰ ਜਾਓ ਜਾਂ ਘਰ ਹੀ ਗੁਟਕਾ ਸਾਹਿਬ ਲਓ, ਗੁਟਕਾ ਸਾਹਿਬ ਨੂੰ ਪੜ੍ਹੋ, ਅਰਦਾਸ ਜਿਵੇਂ ਉੱਥੇ ਲਿਖੀ ਆ ਉਵੇਂ ਪੜ੍ਹੋ ਤੇ ਤੁਸੀਂ ਕਹੋ ਹੇ ਹੇ ਨਿਮਾਣਿਆਂ ਤੇ ਮਾਣ, ਨਿਤਾਣਿਆਂ ਤੇ ਤਾਣ। ਇਸ ਤੋਂ ਬਾਅਦ ਤੁਸੀਂ ਆਪਣੀ ਜਿਹੜੀ ਬੇਨਤੀ ਤੁਸੀਂ ਬੇਨਤੀ ਕਰੋ, ਉਸ ਨੂੰ ਅਰਦਾਸ ਦੇ ਵਿੱਚ ਲੈ ਕੇ ਆਓ। ਜਿਹੜਾ ਤੁਸੀਂ ਕੰਮ ਕਾਜ ਲਈ ਤੁਸੀਂ ਅਰਦਾਸ ਕੀਤੀ ਹੈ, ਆਪਣੀ ਸਕਸੈਸ ਲਈ ਜੋ ਅਰਦਾਸ ਕਰਨੀ ਹੈ ਤੁਸੀਂ ਉਹ ਅਰਦਾਸ ਕਰੋ। ਤੁਸੀਂ ਅਰਦਾਸ ਇੰਨੀ ਤਨੋਂ ਮਨੋਂ ਲਾ ਕੇ ਕਰਨੀ ਆ ਕਿ ਕਿ ਸਤਿਗੁਰ ਵੀ ਤੁਹਾਡੀ ਬੰਦਗੀ ਨੂੰ ਮੰਨ ਜਾਣ ਵੀ ਹਾਂ ਵੀ ਇਸ ਨੇ ਮੇਰੇ ਅੱਗੇ ਇੰਨੀ ਅਰਦਾਸ ਕੀਤੀ ਹੈ। ਇੱਕ ਗੱਲ ਯਾਦ ਰੱਖਿਓ, ਜਿੰਨੀ ਤੁਸੀਂ ਆਪਣੇ ਤਨੋਂ ਮਨੋਂ ਅਰਦਾਸ ਕਰੋਗੇ, ਉਨੀ ਜਲਦੀ ਤੁਹਾਨੂੰ ਸਕਸੈਸ ਮਿਲਣੀ ਆ। ਇਹ ਤੁਹਾਨੂੰ ਆਪਦੇ ਪੈਰੋਂ ਹੀ ਮਿਲਣੀ ਹੈ ਕਿ ਤੁਹਾਨੂੰ ਕਿਸੇ ਨੇ ਆ ਕੇ ਮੂਹਰੇ ਰੱਖਣੀ ਨਹੀਂ ਵੀ ਹਾਂ ਭਾਈ ਲੈ ਤੇਰੀ ਤਰੱਕੀ ਹੋ ਗਈ, ਤੈਨੂੰ ਆਏ ਆ। ਜਿੰਨੀ ਤੁਸੀਂ ਸ਼ਰਧਾ ਭਾਵਨਾ ਨਾਲ ਬਾਣੀ ਪੜ੍ਹੋਗੇ, ਗੁਰੂ ਨਾਲ ਜੁੜੋਗੇ, ਦਿਲੋਂ ਤਨੋਂ ਮਨੋਂ ਅਰਦਾਸ ਕਰੋਗੇ, ਉਨੀ ਜਲਦੀ ਹੀ ਤੁਹਾਨੂੰ ਸਕਸੈਸ ਮਿਲਣੀ ਹੈ। ਸਕਸੈਸ ਤਾਂ ਤੁਹਾਡੇ ਇੱਦਾਂ ਭੱਜੀ ਆਊਗੀ। ਸਾ ਗੁਰੂ ਨੇ ਕਿਹਾ ਕਿ ਜਿਹੜੇ ਸਾਰੇ ਅੱਖਰ ਆ ਨਾ, ਜਿਹੜੇ ਆਪਣੇ ਨਾਮ ਦੇ ਮੂਹਰੇ ਅੱਖਰ ਲਿਖੇ ਆ ਨਾ, ਉਹ ਸਾਰੇ ਅੱਖਰ ਹੀ ਕਰਮਾਂ ਵਾਲੇ ਆ। ਉਹਨਾਂ ਵਿੱਚੋਂ ਇਹ ਨਹੀਂ ਪਤਾ ਵੀ ਕਿਹੜੇ ਅੱਖਰ ਦੀ ਕਦੋਂ ਕਿਤੇ ਕਿਸਮਤ ਚਮਕ ਜਾਣੀ ਹੈ। ਬਸ ਤੁਹਾਨੂੰ ਤੁਹਾਨੂੰ ਅਖੀਰ 'ਚ ਇਹੀ ਕਹਿਣਾ ਚਾਹੁੰਦੀ ਹਾਂ ਕਿ ਦਿਲੋਂ ਅਰਦਾਸ ਕਰੋ ਸਤਿਗੁਰ ਦੇ ਅੱਗੇ। ਜਿੰਨਾ ਤੁਸੀਂ ਸਤਿਗੁਰ 'ਤੇ ਭਰੋਸਾ ਰੱਖੋਗੇ, ਅਰਦਾਸ ਕਰੋਗੇ, ਉਨੀਆਂ ਹੀ ਤੁਹਾਨੂੰ ਜ਼ਿਆਦਾ ਸਕਸੈਸ ਮਿਲੂਗੀ, ਤਰੱਕੀ ਮਿਲੂਗੀ।